ਇਹ ਹੈਗਾ ਜੀ ਵਿੱਕੀ।
ਵਿੱਕੀ ਕਿੱਥੇ ਦਾ ਰਹਿਣ ਵਾਲਾ ਜੀ?
ਬਜਵਾੜੇ ਦਾ।
ਬਜਵਾੜੇ ਦਾ ਜੀ।
ਹਾਂਜੀ ਹਾਂਜੀ।
ਇਹ ਇੱਥੇ ਭਾਜੀ ਗੱਡੀਆਂ ਲੱਗੀਆਂ ਜਿੱਦਾਂ ਇੱਥੇ ਅ, ਕੋਈ ਹੈ ਪਰਮਿਸ਼ਨ ਹੈ ਜਾਂ ਕਿੱਦਾਂ ਲਾ ਰਹੇ ਆ ਇਹ ਸਾਰੇ?
ਨਹੀਂ, ਪਰਮਿਸ਼ਨ ਤਾਂ ਨਹੀਂ ਹੈਗੀ ਵੈਸੇ ਇੱਥੇ।
ਟ੍ਰੈਫਿਕ ਡਿਪਾਰਟਮੈਂਟ ਤੋਂ ਕੋਈ ਹੈ?
ਟ੍ਰੈਫਿਕ ਡਿਪਾਰਟਮੈਂਟ ਤੋਂ ਨਹੀਂ, ਇਹ ਬਣਾਈ ਉਹ ਮਹਾਕਾਲੀ ਰਿਕਸ਼ਾ ਯੂਨੀਅਨ ਇੱਥੇ।
ਅੱਛਾ ਜੀ।
ਹਾਂਜੀ। ਅਤੇ ਹਾਂ, ਨਹੀਂ, ਤਕਰੀਬਨ ਸਾਰੇ ਲਾਈ ਜਾਂਦੇ ਵੈਸੇ ਤਾਂ ਮਹਾਕਾਲ E RIKSHA ਯੂਨੀਅਨ ਆ।
ਯੂਨੀਅਨ ਵਾਲੇ ਸਾਰੀਆਂ ਗੱਡੀਆਂ ਇੱਥੇ ਲੱਗਦੀਆਂ? ਅੱਛਾ।
ਲਾਈ ਸਾਰੇ ਜਾਂਦੇ ਆ ਬਗੈਰ ਸਟਿੱਕਰਾਂ ਤੋਂ ਵੀ।
ਆ ਇੱਥੇ ਈ ਰਿਕਸ਼ਾ ਲੱਗਿਆ ਤਾਂ ਮਾਲਕ ਹੁਣ ਹੈ ਨਹੀਂ ਇੱਥੇ?
ਮਾਲਕ ਇਹਦੇ ਇੱਥੇ ਹੋਣੇ ਜੀ, ਕਿਤੇ ਚਾਹ ਚੂਹ ਪੀਣ ਗਏ, ਉਹ ਆ ਗਏ ਜੀ, ਉਹ ਉਹ ਪਰਨੇ ਵਾਲੇ ਆ ਰਹੇ ਜੀ।
ਇਹ ਸਹੀ ਲੱਗਾ ਹੈ ਤੁਹਾਡੇ ਹਿਸਾਬ ਨਾਲ ਈ ਰਿਕਸ਼ਾ?
ਨਹੀਂ ਜੀ ਨਹੀਂ, ਸਹੀ ਨਹੀਂ ਲੱਗਾ ਤਾਂ ਬਾਹਰ ਹੀ ਰੋਡ 'ਤੇ ਪੀਲੀ ਪੱਟੀ ਤੋਂ। ਮੈਂ ਇਹਨਾਂ ਨੂੰ ਕਿਹਾ ਵੀ ਡੇਢ ਫੁੱਟ ਘੱਟੋ ਘੱਟ ਅੰਦਰ ਚਾਹੀਦਾ ਹੈ।
ਹਾਂ, ਤੇ ਨੰਬਰ ਪਲੇਟ ਲੱਗੀ ਬੜੀ ਜੀ ਦੇਖੋ ਤਾਂ ਬਿ- ਬਿਨਾਂ ਨੰਬਰਾਂ ਦੇ ਚੱਲ ਰਿਹਾ ਈ ਰਿਕਸ਼ਾ?
ਨਹੀਂ ਨਹੀਂ ਨਹੀਂ, ਕੋਈ ਨੰਬਰ ਪਲੇਟ ਨਹੀਂ, ਬਗੈਰ ਬਗੈਰ ਨੰਬਰ ਤੋਂ।
ਇਹ ਸਾਰੇ ਬਿਨਾਂ ਨੰਬਰ ਪਲੇਟ ਵਾਲੇ?
ਨਹੀਂ, ਨੰਬਰ ਵਾਲੇ ਵੀ ਹੈਗੇ, ਜਿਹਦਾ ਪਿੱਛੇ ਅਲਫਾਈਨ ਗੱਡੀ ਹੈ, ਲਾਲ ਰੰਗ ਦੀਆਂ ਨੰਬਰ ਲੱਗੇ, ਨੰਬਰ ਪਲੇਟਾਂ, ਆਰਸੀਆਂ, ਸਭ ਕੁਛ ਹੀ ਹੈਗਾ।
ਅੱਛਾ, ਕੀ ਕਹਿਣਾ ਚਾਹੋਗੇ ਜਿੱਦਾਂ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਰਿਕਸ਼ਾ ਵਾਲੇ ਸ਼ਹਿਰ ਦੇ ਵਿੱਚ?
ਦੇਖੋ ਜੀ, ਹਰਾਸਮੈਂਟ ਹੁਣ ਹੈ ਤਾਂ ਦੇਖੋ ਜੀ ਗਲਤੀ ਹੈ, ਬਾਹਰ ਰੱਖੀ ਹੈ ਰੋਡ 'ਤੇ।
ਉਹ ਸਹੀ ਸਹੀ ਗੱਡੀ ਜਿਹੜੀ ਯੈਲੋ ਲੇਨ ਤੇ ਖੜੀ ਆ, ਉਹਦੇ ਮੂਹਰੇ ਲਾਇਆ ਠੀਕ ਲੱਗਦਾ?
ਨਹੀਂ ਨਹੀਂ, ਗਲਤ।
ਆ ਗਿਆ ਮਾ। ਇਹ ਭਾਜੀ ਆਪਣਾ ਈ ਰਿਕਸ਼ਾ?
ਹਾਂਜੀ ਸਰ।
ਇਹ ਸਹੀ ਲੱਗਾ ਤੁਹਾਡੇ ਹਿਸਾਬ ਨਾਲ?
ਨਹੀਂ ਸਰ ਜੀ।
ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਭਾਜੀ?
ਮੈਂ ਬਜਵਾੜੇ ਦਾ ਜੀ।
ਬਜਵਾੜੇ ਦਾ। ਹੁਣ ਜਿੱਦਾਂ ਭਾਜੀ ਗੱਡੀ ਤੁਸੀਂ ਲਾਈ ਆ, ਤੁਸੀਂ ਕਿਤੇ ਚਲੇ ਗਏ, ਦਸ ਕੁ ਪੰਦਰਾਂ ਮਿੰਟ ਹੋ ਗਏ ਸਾਨੂੰ ਖੜ੍ਹਿਆਂ ਨੂੰ, ਕੀ ਲੱਗਦਾ ਕਿਸੇ ਦਾ ਕੋਈ ਟਾਈਮ ਦਾ ਨੁਕਸਾਨ ਹੁੰਦਾ, ਕੋਈ ਬਿਮਾਰ ਆ, ਕੋਈ ਕਚਹਿਰੀ ਆਉਣ ਤੋਂ ਜਾਣ ਤੋਂ ਲੇਟ ਹੋ ਜਾਏ, ਕੀ ਬ- ਕੋਈ ਲੱਗਦਾ ਨਹੀਂ ਕਿ ਆਪਣੀ ਗਲਤੀ ਹੈ?
ਹਾਂਜੀ। ਠੀਕ ਠੀਕ ਠੀਕ। ਨਹੀਂ ਸਰ, ਅਸੀਂ ਸਰਾਸਰ ਸਾਡੀ ਗਲਤੀ ਹੈ ਜੀ, ਪਰ ਸਾਨੂੰ ਜੋ ਅੰਦਰੋਂ ਅਥਾਰਟੀਆਂ ਮਿਲੀਆਂ ਸੀਗੀਆਂ ਜੀ, ਉਸ ਅਥਾਰਟੀ ਦੇ ਅੱਗੇ ਸਾਡੀ ਯੈਲੋ ਲਾਈਨ ਦੇ ਅੰਦਰ ਗੱਡੀ ਹੋਣੀ ਚਾਹੀਦੀ ਹੈ ਜੀ।
ਹੂੰ। ਹੂੰ। ਜੀ।
ਠੀਕ ਹੈ ਜੀ।
ਜੀ।
ਪਰ ਜਿਹੜੇ ਵਟ ਲੋਕੀ ਕਾਰਾਂ ਲਾ ਕੇ ਜਾਂਦੇ ਆ, ਇਹਨਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਜਦ ਕਿ ਸਾਨੂੰ ਅੰਦਰੋਂ ਜਗ੍ਹਾ ਮਿਲੀ ਦੀ ਆ।
ਹੂੰ। ਮਤਲਬ ਸਾਡੀ ਗੱਡੀ ਗ- ਲੋਕਾਂ ਦੀ ਗਲਤ ਖੜੀ ਆ, ਸਾਡੀ ਵੀ ਗਲਤ ਖੜੀ ਹੋਊਗੀ।
ਨਹੀਂ ਸਰ, ਨਹੀਂ ਨਹੀਂ ਸਰ, ਨਹੀਂ, ਇੱਦਾਂ ਨਹੀਂ ਜੀ।
ਹਾਂ, ਆਪਣੀ ਹੁਣ ਠੀਕ ਖੜੀ ਆ?
ਨਹੀਂ ਸਰ, ਗਲਤ ਹੈ ਜੀ।
ਹੂੰ। ਜਿਹੜੀ ਉਹ ਗੱਡੀ ਖੜੀ ਆ, ਉਹ ਯੈਲੋ ਲਾਈਨ ਦੇ ਬਾਹਰ ਖੜੀ ਆ?
ਨਹੀਂ ਸਰ।
ਹਾਂਜੀ, ਤੇ ਕੋਈ ਅਥਾਰਟੀ ਲਈ ਇਹ ਜਿਹੜੀ ਤੁਸੀਂ ਕਹਿੰਦੇ ਅਥਾਰਟੀ ਆ, ਟਰਾ ਟਰਾਂਸਮੈਂਟ ਡਿਪਾਰਟ ਟਰਾਂਸਪੋਰਟ ਡਿਪਾਰਟਮੈਂਟ ਤੋਂ ਤੁਸੀਂ ਲਈ ਆ ਇਹ ਅਥਾਰਟੀ ਇੱਥੇ ਖੜੇ ਕਰਨ ਦੀ ਰਿਕਸ਼ਾ ਜੀ?
ਯੈਲੋ ਲਾਈਨ ਦੇ ਉੱਪਰ ਹੀ ਹੈ ਜੀ, ਬਾਹਰ ਤਾਂ ਨਹੀਂ ਖੜੀ। ਨਹੀਂ ਸਰ, ਜਦੋਂ ਕਚਹਿਰੀਆਂ ਸ਼ੁਰੂ ਹੋਣੀਆਂ ਸੀਗੀਆਂ ਨਾ ਜੀ, ਉਹ ਤੋਂ ਤਿੰਨ ਮਹੀਨੇ ਦੇ ਅਸੀਂ ਪਹਿਲਾਂ ਇੱਥੋਂ ਚੱਲਦੇ ਪਏ ਹਾਂ ਜੀ।
ਹਾਂਜੀ, ਸਾਰੇ ਸ਼ਹਿਰ 'ਚ ਵੀ ਇਹ ਹਾਲ ਆ, ਸ਼ਹਿਰ ਦੇ ਬਾਹਰ ਆ, ਪੰਜ ਕਿਲੋਮੀਟਰ ਬਾਹਰ ਵੀ ਇਹ ਹਾਲ ਆ। ਈ ਰਿਕਸ਼ਾ ਇਸ ਤਰ੍ਹਾਂ ਕਰਦੇ ਆ, ਲੋਕਾਂ ਨੂੰ ਹਰਾਸਮੈਂਟ ਕਰਦੇ ਆ, ਫਿਰ ਝਗੜਦੇ ਵੀ ਆ ਮਾਲਕਾਂ ਨਾਲ। ਕੀ ਕੀ ਲੱਗਦਾ ਲੱਗਦਾ ਨਹੀਂ ਆਪਾਂ ਨੂੰ ਜ਼ਿੰਮੇਵਾਰ ਬਣਨਾ ਚਾਹੀਦਾ?
ਨਹੀਂ ਨਹੀਂ ਸਰ, ਪ੍ਰੋਪਰ ਜ਼ਿੰਮੇਵਾਰ ਬਣਨਾ ਚਾਹੀਦਾ ਜੀ।
ਸਾਡੇ ਟ੍ਰੈਫਿਕ ਇੰਚਾਰਜ ਸੁਰਿੰਦਰਪਾਲ ਸਿੰਘ ਜੀ ਨੇ ਕਈ ਵਾਰੀ ਮੀਟਿੰਗਾਂ ਵੀ ਕੀਤੀਆਂ, ਸਮਝਾਇਆ ਵੀ, ਬੇਨਤੀਆਂ ਵੀ ਕੀਤੀਆਂ ਵੀ ਆਪਾਂ ਲਾਈਨ 'ਚ ਲੱਗਣਾ, ਰੂਲ ਫੋਲੋ ਕਰਨੇ, ਫੇਰ ਵੀ ਤੁਸੀਂ ਰੂਲ ਫੋਲੋ ਨਹੀਂ ਕਰਦੇ, ਕਿਉਂ ਨਹੀਂ ਕਰਦੇ?
ਬਿਲਕੁਲ ਜੀ। ਨਹੀਂ ਸਰ, ਅੱਜ ਪਹਿਲੀ ਵਾਰੀ ਰੂਲ ਗਲਤ ਹੋਇਆ ਜੀ ਇਹ, ਕਿਉਂਕਿ ਅੱਗੇ ਥੋੜ੍ਹੀ ਕੋਈ ਝਬੜ ਜਿਹੀ ਚੱਲਦੀ ਪਈ ਸੀਗੀ, ਜਿਸ ਕਰਕੇ ਮੈਨੂੰ ਆਊਟ ਲਾਈਨ 'ਤੇ ਲਾ ਕੇ ਅੱਗੇ ਜਾਣਾ ਪਿਆ ਜੀ।
ਹੂੰ। ਅੱਛਾ ਜੀ।